ਅ, ਸੰਨ ਦੋ ਹਜ਼ਾਰ ਪੰਜ ਤੋਂ ਲਗਾਤਾਰ ਮੈਂ ਫਿਲਮਾਂ 'ਚ ਕਾਮਯਾਬ ਹੋਣ ਲਈ ਜਿਹੜੇ ਆਡੀਸ਼ਨ ਦਿੰਦਾ ਰਹਿੰਦਾ ਵਾਂ ਤੇ ਅੱਜ ਚੌਵੀ ਵੀ ਆ ਗਿਆ, ਪਰ ਅੱਜ ਤੱਕ ਉੱਨੀ ਸਾਲਾਂ ਦੇ ਵਿੱਚ ਮੈਂ ਕਦੀ ਵੀ ਕਿਸੇ ਵੀ ਆਡੀਸ਼ਨ ਦੇ ਵਿੱਚੋਂ ਪਾਸ ਨਹੀਂ ਹੋਇਆ। ਤੇ ਬਾਕੀ ਤੁਹਾਨੂੰ ਵੇਖਣ ਵਾਲਿਆਂ ਨੂੰ ਪਤਾ ਹੀ ਹੋਊਗਾ ਸਾਰਿਆਂ ਨੂੰ ਵੀ ਮੈਂ ਅੱਜ ਤੱਕ ਕਿਹੜਾ ਕਿਹੜਾ ਕੰਮ ਕੀਤਾ। ਅੱਜ ਫੇਰ ਆਪਣੀ ਟੀਮ ਦੇ ਨਾਲ ਆਡੀਸ਼ਨ ਦੇਣ ਤੋਂ ਬਾਅਦ ਚਾਹ ਦਾ ਕੱਪਾ ਛਕਿਆ ਜਾ ਰਿਹਾ। ਆਪਣੇ ਬਾਰੇ ਦੱਸੋ ਜੀ।
ਮੈਂ Raju Bajwa.
ਹਾਂ।
ਮੈਂ ਜੀ ਟਿੱਕਾ ਸਿੰਘ, ਮੀਡੀਅਮ ਨਾਮ ਦਿਆਲਾ।
ਮੈਂ ਜੀ ਨਿਹਾਲਾ।
ਤੇ ਇਹ ਜੀ ਸਾਡਾ ਚਾਹ ਦਾ ਪਿਆਲਾ ਤੇ ਰੰਗਾ ਰੰਗ ਪ੍ਰੋਗਰਾਮ ਚੱਲ ਰਿਹਾ ਹੈ। ਤੇ ਐਨਕ ਲਾ ਕੇ ਥੋੜਾ ਮੈਂ ਆਪਣੇ ਜਾਦੂ ਦੇ ਨੈਣਾਂ ਨਾਲ ਥੋੜਾ ਜਿਹਾ ਟੂਣਾ ਜਿਹਾ ਕਰਦਾ ਤੇ ਮੈਂ ਚਾਹੁੰਦਾ ਹਾਂ ਵੀਡੀਓ ਤਿੰਨ ਮਿੰਟ ਤੋਂ ਵੱਧ ਬਣ ਜਾਂਦੀ, ਪਰ ਇਹ ਤੇ ਇੱਕ ਮਿੰਟ ਵੀ ਨਹੀਂ ਹੋਇਆ। ਟਿੰਕਾ ਜੀ, ਕੋਈ ਗੱਲ ਸੁਣਾਓ ਜਿਹੜੀ ਤੁਸੀਂ ਡੱਡੂ ਵਾਲੀ ਸੁਣਾਓ ਗੱਲ।
ਡੱਡੂ ਵਾਲੀ ਗੱਲ ਸੁਣਾਈਏ ਤੁਹਾਨੂੰ?
ਹਾਂ, ਉੱਚੀ ਬੋਲਿਓ ਥੋੜਾ ਜਿਹਾ, ਮੂੰਹ ਆਉਂਦਾ ਪੂਰਾ। ਹਾਂ,
ਪੂਰਾ ਪੂਰਾ ਫਿੱਟ ਆ ਰਿਹਾ। ਅੱਛਾ, ਮੇਰੀ ਗੱਲ ਸੁਣੋ, ਕਿੰਨਾ ਕੁ ਪੜ੍ਹਿਆ ਲਿਖਿਆ ਤੂੰ?
ਹਾਂ ਸੁਣਾ।
ਥੋੜਾ ਇਹਨੂੰ ਕਰੋ।
ਮੈਂ ਬੜਾ ਪੜ੍ਹਿਆ ਲਿਖਿਆ।
ਬੜਾ ਪੜ੍ਹਿਆ ਲਿਖਿਆ।
ਹਾਂ,
ਉੱਚੀ ਉੱਚੀ।
ਕਿੰਨਾ ਕੁ ਪੜ੍ਹਿਆ ਤੂੰ?
ਮੈਂ ਸਵੇਰੇ ਗਿਆ, ਦੁਪਹਿਰੇ ਆ ਗਿਆ।
ਇੱਥੇ ਲੈ ਬਾਕੀ ਲਾਏ ਦੋ ਤੂੰ ਦੁਪਹਿਰੇ ਕਿਉਂ ਆ ਗਿਆ?
ਉਹ ਸਕੂਲ ਬੰਦ ਹੋ ਗਿਆ ਨਾ ਫਿਰ।
ਸਕੂਲ ਬੰਦ ਹੋ ਗਿਆ। ਮੈਂ ਵੀ ਬਹੁਤ ਪੜ੍ਹਿਆ ਲਿਖਿਆ ਯਾਰ।
ਤੂੰ ਕਿੰਨਾ ਕੁ ਪੜ੍ਹਿਆ?
ਮੈਂ ਬਹੁਤ ਪੜ੍ਹਿਆ ਲਿਖਿਆ।
ਚੱਲ ਫਿਰ ਮੇਰੇ ਸਵਾਲ ਦਾ ਜਵਾਬ ਦੇ।
ਹਾਂ, ਬੋਲ ਬੋਲ।
ਮੰਨ ਲਾ ਇੱਥੇ ਖੂਹ ਆ, ਖੂਹ ਚ ਦਸ ਡੱਡੂ ਨੇ।
ਇੱਥੇ ਖੂਹ ਆ। ਤੇ ਡੱਡੂ ਕਿੱਥੇ ਆ?
ਤੈਨੂੰ ਮੈਂ ਪਹਿਲਾਂ ਕਿਹਾ ਸੀ, ਮੰਨ ਲਾ ਇੱਥੇ ਖੂਹ ਆ,
ਅੱਛਾ, ਇੱਥੇ ਖੂਹ ਆ।
ਤੇ ਖੂਹ ਚ ਦਸ ਡੱਡੂ ਆ।
ਦਸ ਡੱਡੂ ਆ, ਹਾਂ ਠੀਕ ਹੈ।
ਤੇ ਇੱਕ ਮਰ ਗਿਆ, ਬਾਕੀ ਕਿੰਨੇ ਰਹੇ?
ਲੈ ਜੀ, ਸਿੱਧਾ ਜਿਹਾ ਸਵਾਲ ਹੈ, ਜਿਹਨੂੰ ਮਰਜ਼ੀ ਪੁੱਛਣਾ। ਉਹ ਵੇਖ ਰਿਹਾ ਵੀਰ, ਆਡੀਅੰਸ ਵੇਖ ਰਹੀ ਵੀਡੀਓ, ਪੁੱਛ।
ਨੌ ਨੌ ਰਹਿ ਗਏ।
ਨੌ ਹੀ ਬਸ, ਨੌ ਹੀ ਰਹਿੰਦੇ,
ਹਾਂ।
ਨਹੀਂ ਰਹਿੰਦੇ।
ਕਿਉਂ ਜੀ?
ਨੌ ਹੀ ਰਹਿੰਦੇ।
ਨੌ, ਇੱਕ ਮਰ ਗਿਆ, ਇੱਕ ਮਰ ਗਿਆ।
ਤੇ ਇੱਕੋ ਹੀ ਰਹਿ ਗਿਆ। ਇੱਕ ਮਰ ਗਿਆ ਤੇ ਬਾਕੀ ਨੌ ਰਹਿ ਗਏ।
ਉਹ ਜਿਹੜਾ ਤੁਹਾਡਾ ਫੁੱਫੜ ਵਿੱਚ ਪਾਇਆ, ਉਹ ਦਿਖਾਓ ਕਿੱਥੇ ਜਾਣਾ ਤੁਸੀਂ।
ਗੱਲ ਤੇ ਸਹੀ ਹੈ ਯਾਰ। ਠੀਕ ਆ ਜੀ ਦਰਸ਼ਕੋ, ਇਹਨਾਂ ਨੂੰ ਕਮੇਡੀ ਨਹੀਂ ਆਉਂਦੀ, ਆਪਾਂ ਨਹੀਂ।